ਲੱਗ ਰਿਹਾ ਕੋ ਕੋ ਲੱਗ ਰਿਹਾ ਮੇਰਾ ਨਾਮ ਮੈਕਬੀਤ ਕੋ ਰਹਾ ਤੇ ਮੈਂ ਜਨਪੁਰ ਦੀ ਜਾਣ ਵਾਲੀ ਹਾਂ ਕੱਲ ਮੈਂ ਤੇ ਮੇਰੇ ਮम्मा ਕੋਈ 1:00 ਵਜੇ ਕਰੋ ਗਏ ਸੀਗੇ ਤੇ ਬੈਂਕ ਤੋਂ ਹੋ ਕੇ ਅਸੀਂ ਵਾਪਸ ਆ ਰਹੇ ਹਾਂ ਸਕੂਲ ਫੀਸ ਵਗੈਰਾ ਕਰਕੇ ਤੇ ਅਸੀਂ ਆਪਣੀ ਸਾਈਡ ਤੇ ਆ ਰਹੇਗੇ ਤੇ ਪਿੱਛੋਂ ਬਾਈਕ ਤੇ ਦੋ ਤਿੰਨ ਲੜਕੀ ਆਏ ਉਹਨਾਂ ਨੂੰ ਮੈਂ ਦੇਖਿਆ ਤੇ ਮੈਂ ਉਹਨਾਂ ਨੂੰ ਉਹਨਾਂ ਦੀ ਸਾਈਡ ਦਿੱਤੀ ਮੈਂ ਤੇ ਮਮਾ ਸਕੂਟੀ ਤੇ ਸੀਗੇ ਆਪਾਂ ਉਹਨਾਂ ਨੂੰ ਉਹਨਾਂ ਦੀ ਸਾਈਡ ਦਿੱਤੀ ਬਟ ਉਹ ਉਸ ਸਾਈਡ ਤੋਂ ਨਹੀਂ ਗਏ ਉਹ ਰੋਂਗ ਸਾਈਡ ਤੋਂ ਆਏ ਤੇ ਆ ਕੇ ਉਹਨਾਂ ਨੇ ਤੇ ਮਮਾ ਦਾ ਬੈਗ ਖੋਲਿਆ ਜਦੋਂ ਮਮਾ ਦਾ ਬੈਗ ਖੋਲਿਆ ਤਾਂ ਮੈਂ ਮੈਂ ਹੇਠੇ ਦੇਖ ਕੇ ਉਹ ਸਿੱਧਾ ਚਲੇ ਗਏ ਗੈਲਰੀ ਵਾਲੀ ਸਾਈਡ ਤੇ ਉਹ ਅੱਗੇ ਚਲੇ ਗਏ ਉਹ ਤੇ ਫਿਰ ਮੈਂ ਸਕੂਟੀ ਰੋਕ ਕੇ ਮਮਾ ਨੂੰ ਉਠਾਇਆ ਪਹਿਲਾਂ ਤਾਂ ਮਮਾ ਉੱਥੇ ਨਹੀਂ ਮਮਾ ਬਿਓਰ ਸੀਗੇ ਫਿਰ ਅੰਕਲ ਆਏ ਸਾਡੇ ਲਾਗੇ ਉਹਨਾਂ ਨੇ ਆਪਣੀ ਕਾਰ ਵਗੈਰਾ ਰੋਕ ਕੇ ਦੇofer ਉਹਨਾਂ ਨੇ ਮਮਾ ਨੂੰ ਠਾਂਡੇ ਵਿੱਚ ਹੈਲਪ ਕਰ ਦਿੱਤੇ ਮੇਰੇ ਘਰੇ ਫੋਨ ਕੀਤਾ ਸਾਰੇ ਫੋਨ ਕੀਤਾ ਤੇ ਫਿਰ ਉਹ ਮੇਰੇ ਨਾਲ ਮਮਾ ਨੂੰ ਉੱਥੇ ਡਾਕਟਰ ਕੋਲ ਲੈ ਕੇ ਗਏ ਡਾਕਟਰ ਕੋਲ ਲੈ ਗਏ ਉਸ ਤੋਂ ਬਾਅਦ ਫੇਰ ਘਰ ਤੇ ਆਏ ਦਿਨ ਦੇ 2:30 ਵਜੇ ਦੇ ਕਰੀਬ ਇਹ ਘਟਨਾ ਹੋਈ ਹੈ ਸਾਡੇ ਬੱਚੇ ਬੈਂਕ ਤੋਂ ਕੈਸ਼ ਲੈ ਕੇ ਆ ਰਹੇ ਸੀ ਰਸਤੇ ਦੇ ਵਿੱਚ ਨਸ਼ੇੜੀ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਕਿ ਚੋਰੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤੇ ਇਹ ਬ੍ਰਹਮਪੁਰ ਤੋਂ ਕੈਸ਼ ਲੈ ਕੇ ਆ ਰਹੇ ਸੀ ਤੇ ਰਸਤੇ ਵਿੱਚ ਬਊਪਰ ਪਿੰਡ ਪੈਂਦਾ ਉਥੋਂ ਰਸਤੇ ਜਾਂਦੇ ਆ ਉਹਨਾਂ ਨੇ ਨਸ਼ੇੜੀਆਂ ਨੇ ਇਹਨਾਂ ਬੰਦੇ ਮੋਟਰਸਾਈਕਲ ਤੇ ਬੈਠੇ ਹੋਏ ਉਹਨਾ ਆਕੇ ਪਰਸਨ ਕੋ ਖੋਲਿਆ ਪਰਸ ਖਿੱਚ ਕੇ ਤੇ ਲੈ ਕੇ ਭੱਜ ਗਏ ਨੇ ਉਥੋਂ ਤੇ ਉਹ ਬੇਬੀ ਜਿਹੜੀ ਮੋਟਰਸਾਈਕਲ ਤੋਂ ਥੱਲੇ ਡਿੱਗੀ ਹੈ ਸਕੂਟਰੀ ਤੋਂ ਉਹਦੇ ਸਿਰ 'ਤੇ ਕਾਫੀ ਦੰਪੀਰ ਚੋਟ ਲੱਗੀ ਹੈ ਤੇ ਜਿਉਂ ਵੀ ਕਾਰਵਾਈਆਂ ਹੋ ਰਹੀਆਂ ਨੇ ਤੂੰ ਦੇਣ ਮਤਲਬ ਚਿੱਟੇ ਦਿਨ ਦੇ ਵਿੱਚ ਹੀ ਮਿਲ ਚੋਰੀ ਨੂੰ ਅੰਜਾਮ ਦੇ ਰਹੇ ਨੇ NSCD ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ ਤੇ ਪ੍ਰਸ਼ਾਸਨ ਹੈ ਜੋ ਸਾਡੇ ਪੰਜਾਬ ਦਾ ਪ੍ਰਸ਼ਾਸਨ ਹੈ ਜਿਹੜਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਹੈ ਇਹ ਪੁਲਿਸ ਨੂੰ ਚਾਹੀਦੀ ਹੈ ਕੋਈ ਨਾਕੇ ਲਾਣ ਇਹਨਾਂ ਨੂੰ ਮਤਲਬ ਸਿਰਫ ਤਾਂ ਇਹਨਾਂ 'ਤੇ ਦਬਾਅ ਪਾਇਆ ਜਾਏ ਤੇ ਹੁਣ ਅਸੀਂ ਵੀ ਇਹੋ ਕਹਿਣਾ ਚਾਹੁੰਦੇ ਆਂ ਵੀ ਦੋ ਦੋ ਤਿੰਨ ਦਿਨ ਦਾ ਸਮਾਂ ਦਿੱਤਾ ਪ੍ਰਸ਼ਾਸਨ ਨੂੰ ਜੇ ਇਹ ਤੋਂ ਕਾਰਵਾਈ ਹੋ ਜੇਗੀ ਇਹਦੀ ਕੋਈ ਕਾਰਵਾਈ ਕਰਦੇ ਨੇ ਬੰਦੇ ਫੜੇ ਜਾਂਦੇ ਆ ਠੀਕ ਹੈ ਨਹੀਂ ਤੇ ਅਸੀਂ ਮਜਬੂਰ ਹੋ ਕੇ ਕਿ ਸੜਕਾਂ ਤੇ ਆਵਾਂਗੇ ਤੇ ਜੇਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਏਗੀ